ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪਿਛਲੇ ਮਹੀਨੇ ਰਾਵੀ ਦਰਿਆ ਤੇ ਸੱਕੀ ਕਿਰਨ ਨਾਲੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਆਏ ਹੜ੍ਹਾਂ ਤੋਂ ਇਲਾਵਾ ਬਾਰਿਸ਼ ਦੌਰਾਨ ਵੀ ਸਰਹੱਦੀ ਪਿੰਡਾਂ ਦੇ ਲੋਕਾਂ ਦੇ ਘਰਾਂ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ। ਘਰੇਲੂ ਸਮਾਨ ਤੋਂ ਇਲਾਵਾ ਰਜਾਈਆਂ, ਤਲਾਈਆਂ ਆਦਿ ਵੀ ਪਾਣੀ ਨਾਲ ਖਰਾਬ ਹੋ ਗਏ ਸਨ। ਸਰਦੀ ਦੇ ਮੌਸਮ ਵੱਲੋਂ ਦਸਤਕ ਦੇਣ ਤੇ ਲੋਕਾਂ ਵੱਲੋਂ ਠੰਡ ਤੋਂ ਬਚਣ ਲਈ ਰਜਾਈਆਂ, ਤਲਾਈਆਂ ਭਰਨ ਵਾਲਿਆਂ ਦਾ ਕੰਮ ਵੀ ਤੇਜ਼ੀ ਨਾਲ ਹੁਣ ਵੱਧ ਰਿਹਾ ਹੈ। ਸਰਹੱਦੀ ਪੱਟੀ ਨਾਲ ਲੱਗਦੇ ਇਤਿਹਾਸਿਕ ਕਸਬਾ ਡੇਰਾ ਬਾਬਾ ਨਾਨਕ ਅਤੇ ਕਲਾਨੌਰ ਵਿੱਚ ਰਜਾਈਆਂ, ਤਲਾਈਆਂ ਅਤੇ ਗੱਦੇ ਭਰਨ ਵਾਲੇ ਕਾਰੀਗਰਾਂ ਦਾ ਕੰਮ ਸ਼ੁਰੂ ਹੋਣ ਤੇ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਝਲਕ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਕਾਰੀਗਰਾਂ ਨੇ ਦੱਸਿਆ ਕਿ ਜਿੱਥੇ ਫੈਸ਼ਨ ਦੇ ਦੌਰ ਵਿੱਚ ਨੌਜਵਾਨ ਪੀੜ੍ਹੀ ਵੱਲੋਂ ਸਰਦੀ ਦੇ ਬਚਾਅ ਵਾਸਤੇ ਮਹਿੰਗੇ ਭਾਅ ਦੇ ਕੰਬਲ ਖਰੀਦਣ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਉੱਥੇ ਇਸ ਵਾਰ ਹੜ੍ਹਾਂ ਦੌਰਾਨ ਲੋਕਾਂ ਦੇ ਘਰਾਂ ਦਾ ਸਮਾਨ ਅਤੇ ਬਿਸਤਰੇ ਪਾਣੀ ਨਾਲ ਖਰਾਬ ਹੋਣ ਤੋਂ ਬਾਅਦ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਤੋਂ ਇਲਾਵਾ ਆਮ ਲੋਕਾਂ ਵੱਲੋਂ ਵੀ ਇਸ ਵਾਰ ਰਜਾਈਆਂ, ਤਲਾਈਆਂ, ਗੱਦੇ ਆਦਿ ਸਰਦੀ ਤੋਂ ਬਚਣ ਲਈ ਗਰਮ ਬਿਸਤਰੇ ਤਿਆਰ ਕਰਵਾਏ ਜਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀਆਂ ਦੁਕਾਨਾਂ ਤੇ ਇਸ ਵਾਰ ਪਿਛਲੇ ਸਾਲ ਨਾਲੋਂ ਜ਼ਿਆਦਾ ਗ੍ਰਾਹਕ ਰਜਾਈਆਂ ਤੇ ਤਲਾਈਆਂ ਨੂੰ ਬਣਾਉਣ ਅਤੇ ਪੁਰਾਣੇ ਰੂੰ ਨੂੰ ਪਿੰਜਣ ਲਈ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਜਿਵੇਂ-ਜਿਵੇਂ ਮੌਸਮ ਠੰਡਾ ਹੋ ਰਿਹਾ ਹੈ, ਤਿਵੇਂ-ਤਿਵੇਂ ਲੋਕ ਰਜਾਈਆਂ, ਤਲਾਈਆਂ ਭਰਵਾਉਣ ਲਈ ਉਹਨਾਂ ਦੀਆਂ ਮਸ਼ੀਨਾਂ ਤੇ ਆ ਰਹੇ ਹਨ। ਇਸ ਮੌਕੇ ਤਲਾਈਆਂ ਬਣਾਉਣ ਆਈ ਬੀਬੀ ਅਮਰਜੀਤ ਕੌਰ ਨੇ ਦੱਸਿਆ ਕਿ ਜਿੱਥੇ ਅੱਜ ਦੀ ਨੌਜਵਾਨ ਪੀੜ੍ਹੀ ਰੂੰ ਪਿੰਜਣ ਵਾਲੀਆਂ ਮਸ਼ੀਨਾਂ ਤੇ ਆਉਣ ਤੋਂ ਉਹਨਾਂ ਨੂੰ ਸ਼ਰਮ ਆਉਂਦੀ ਹੈ, ਉੱਥੇ ਉਹ ਆਪਣੇ ਬਚਪਨ ਵਿੱਚ ਆਪਣੀਆਂ ਮਾਵਾਂ, ਦਾਦੀਆਂ ਨਾਲ ਆਪਣੇ ਘਰ ਦੇ ਰੂੰ ਨਾਲ ਚਰਖਾ ਚਲਾ ਕੇ ਰੂੰ ਦਾ ਸੂਤ ਬਣਾਉਣ ਤੋਂ ਬਾਅਦ ਆਪਣੇ ਦਹੇਜ ਲਈ ਰਜਾਈਆਂ ਤਿਆਰ ਕਰਦੀਆਂ ਸਨ।
ਅਮਰਜੀਤ ਕੌਰ ਜੀ।
ਹਾਂਜੀ, ਤੁਸੀਂ ਕੀ ਕਹਿੰਦੇ ਜੋ ਰਜਾਈਆਂ ਤਲਾਈਆਂ ਦਾ ਜਿਹੜਾ ਕੰਮ ਚੱਲ ਰਿਹਾ, ਹੁਣ ਭੁੱਲਦੇ ਜਾ ਰਹੇ ਨੇ, ਪੁਰਾਣੇ ਸਮੇਂ 'ਚ ਕਿਸ ਤਰ੍ਹਾਂ ਚੱਲਦਾ ਹੈ?
ਇਹ ਸਰ, ਮੇਰੀ ਗੱਲ ਸੁਣੋ, ਅਸੀਂ ਜਦੋਂ ਸਾਡੀ ਬਚਪਨ ਦੇ ਵਿੱਚ ਸੀ ਨਾ ਉਮਰ, ਉਦੋਂ ਅਸੀਂ ਵੀ ਬਹੁਤ ਆਪਣੇ ਹੱਥਾਂ ਨਾਲ ਬਿਸਤਰੇ ਆਪਣੀਆਂ ਬੇਟੀਆਂ ਨੂੰ ਤਿਆਰ ਕਰਕੇ ਦਿੱਤੇ ਨੇ। ਪਰ ਹੁਣ ਗਾਂਹ ਜਦੋਂ ਜਦੋਂ ਉਮਰ ਵੱਧਦੀ ਗਈ ਤੇ ਆਪਾਂ ਇਹ ਕੰਮ ਛੱਡ ਦਿੱਤਾ ਤੇ ਹੁਣ ਬਸ ਰੈਡੀਮੇਡ ਤੇ ਦੁਨੀਆ ਚੱਲ ਗਈ ਆ ਤੇ ਸਾਨੂੰ ਵੀ ਚੱਲਣਾ ਪੈਂਦਾ, ਕਿਉਂ ਸਾਡੀਆਂ ਸਿਹਤਾਂ ਜਿਹੜੀਆਂ ਨੇ, ਨਾ ਕੋਈ ਖੁਰਾਕ ਰਹੀ ਆ, ਟੈਨਸ਼ਨਾਂ ਨੇ ਸਾਨੂੰ ਮਾਰ ਦਿੱਤਾ, ਘਰ ਦੀਆਂ ਵੀ ਤੇ ਬਾਹਰ ਦੀਆਂ ਵੀ। ਤੇ ਬਸ ਜਿਹੜਾ ਕੰਮ ਹੀ ਸਾਡੇ ਕੋਲ ਹੌਲੀ ਹੌਲੀ ਛੁੱਟਣਾ ਸ਼ੁਰੂ ਹੋ ਗਿਆ।
ਤੇ ਤੁਸੀਂ ਉਹਦਾ ਕੀ ਅਪੀਲ ਕਰਦੇ ਹੋ ਜਿਹੜੀਆਂ ਨਵੀਆਂ ਸਵਾਣੀਆਂ ਨਾਲ, ਜਿਹੜੀਆਂ ਅੱਜ ਦੀਆਂ ਕੁੜੀਆਂ ਚਿੜੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਕਰਨਾ ਚਾਹੀਦਾ?
ਅਸੀਂ ਇਹੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਪਣੇ ਹੱਥਾਂ ਨਾਲ ਕੰਮ ਕਰੋ, ਤੁਸੀਂ ਪੈਸਾ ਬਚਾਓ, ਜਿਹੜੀ ਆਪਣੀ ਮਿਹਨਤ ਆ ਉਹ ਆਪਣੇ ਹੱਥਾਂ ਨਾਲ ਕਰਨੀ ਚਾਹੀਦੀ ਹੈ।
ਕਲਾਨੌਰ ਤੋਂ ਮਹਿੰਦਰ ਸਿੰਘ ਅਲੀਪਨ ਦੀ ਰਿਪੋਰਟ, Punjabi Jagran.